ਚੱਲ ਏਦਾਂ ਕਰਦੀ ਆ, ਖੁਸ਼ਖਬਰੀ ਜਾ ਕੇ ਤੇ ਪ੍ਰਭ ਨੂੰ ਸੁਣਾ ਕੇ ਆਉਣੀ ਆ। ਅਸਲੀ ਹੱਕਦਾਰ ਤੇ ਪ੍ਰਭ ਵਾ ਨਾ ਪਹਿਲਾਂ ਖੁਸ਼ਖਬਰੀ ਦੀ, ਜਿਹੜੀ ਮੈਨੂੰ ਖੰਭਾਂ ਵਾਲੇ ਬਾਬੇ ਕੋਲ ਲੈ ਕੇ ਗਈ ਆ। ਚੱਲ ਨਾਲੇ ਇਹਦਾ ਧੰਨਵਾਦ ਕਰਕੇ ਆਉਣੀ ਆ ਤੇ ਨਾਲੇ ਪੁੱਛ ਲੈਣੀ ਆ ਵੀ ਉੱਥੇ ਜਾਣਾ ਵਾ, ਡੱਬਾ ਲੈ ਕੇ ਜਾਣਾ ਕਿ ਕਿੱਦਾਂ ਜਾਣਾ ਵਾ। ਆਪੇ ਦੱਸ ਦਊਗੀ ਮੈਨੂੰ, ਮੈਂ ਤੇ ਸਾਰੀ ਉਮਰ ਇਹਦਾ ਦੇਣ ਦੇ ਸਕਦੀ। ਚੱਲ ਹੋ ਕੇ ਆਵਾਂ ਇਹਦੇ ਵੱਲ ਮੈਂ। ਪ੍ਰਭ ਭੈਣ।
ਲੈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕੀ ਹਾਲ ਵਾ?
ਹਾਲ ਤੇ ਬਹੁਤਾ ਹੀ ਵਧੀਆ ਵਾ।
ਲੈ, ਖੁਸ਼ ਬੜੀ ਆ ਨਾ, ਤੈਨੂੰ ਕੀ ਲੱਭ ਗਿਆ ਵਾ?
ਜੋ ਚਾਹੀਦਾ ਸੀ ਉਹ ਲੱਭ ਗਿਆ ਵਾ।
ਨੀ ਸੱਚੀ?
ਆਹੋ, ਵਧਾਈਆਂ ਹੋਣ ਤੈਨੂੰ।
ਲੈ, ਤੈਨੂੰ ਬਹੁਤੀਆਂ ਬਹੁਤੀਆਂ।
ਮੈਂ ਤੇ ਏਡੀ ਖੁਸ਼ ਹਾਂ ਵੀ ਗੱਲ ਹੀ ਨਹੀਂ ਕਰਨ ਵਾਲੀ।
ਤੈਨੂੰ ਆਪ ਦੱਸਿਆ ਉਹਨੇ?
ਮੇਰੇ ਲਾਗੇ ਹੀ ਬੈਠੀ ਡਈ ਸਮਾਨ ਕੱਟਣ।
ਅੱਛਾ।
ਤੇ ਮੈਂ ਇਹਨੂੰ ਕਹਿਣ ਡਈ ਆ ਵੀ ਲਸਣ ਘੱਟ ਪਾ।
ਹਾਂ।
ਤੇ ਏਦਾਂ ਕਰਦਿਆਂ ਕੁਰਦਿਆਂ ਤੇ ਥਾਲੀ ਮੇਰੇ ਗਾੜੀ ਕਰਕੇ ਤੇ ਉੱਡੀ ਆ ਗਈ ਤੇ ਭੱਜ ਗਈ। ਤੇ ਨਿਸ਼ਾਨੀ ਤੇ ਇਹੋ ਹੀ ਆ।
ਨੀ ਸੱਚੀ?
ਆਹੋ।
ਹਾਂ, ਨੀ ਫਿਰ ਤੇ ਵਧਾਈਆਂ ਹੋਣ ਤੈਨੂੰ ਬਹੁਤ ਬਹੁਤ, ਹੈ ਕਿਤੇ ਇੰਨੀ ਖੁਸ਼ੀ ਹੋਈ ਹੈ ਮੈਨੂੰ।
ਤੇ ਪਤਾ ਮੈਨੂੰ ਕੀ ਆਂਦੀ ਸੀ? ਆਂਦੀ, ਮੰਮੀ ਮੇਰਾ ਖੱਟਾ ਖਾਣ ਨੂੰ ਜੀ ਕਰਦਾ ਵਾ।
ਅੱਛਾ।
ਤੈਨੂੰ ਨਿਸ਼ਾਨੀਆਂ ਤੇ ਮੈਨੂੰ ਪਹਿਲਾਂ ਹੀ ਪਤਾ ਲੱਗ ਗਈਆਂ।
ਨੀ ਫਿਰ ਤੇ ਪੱਕਾ।
ਆਹ, ਤੇ ਜਦੋਂ ਦਾ ਮਨ ਖਰਾਬ ਹੋ ਗਿਆ ਤੇ ਫਿਰ ਮੈਨੂੰ ਪੱਕਾ ਹੋ ਗਿਆ।
ਆ ਚੰਗਾ ਹੋਇਆ ਤੂੰ ਲਾਗੇ ਬੈਠੀ, ਤੈਨੂੰ ਸਾਹਮਣੇ ਪਤਾ ਲੱਗ ਗਿਆ, ਉਦਾਂ ਕਿੱਥੋਂ ਪਤਾ ਲੱਗਣਾ ਸੀਗਾ।
ਆਹ, ਸਹੀ ਗੱਲ, ਓਦਾਂ ਕਿੱਥੇ ਲੱਗਣਾ ਸੀ।
ਆਹ, ਨਾਲੇ ਤੈਨੂੰ ਮੈਂ ਕਿਹਾ ਸੀ ਧਿਆਨ ਰੱਖੀ।
ਹੋਰ।
ਆਹ।
ਤੇ ਮੈਂ ਕੀ ਕੀਤਾ ਵੀ ਮੈਂ ਹੁਣ ਨਹਾ ਧੋ ਕੇ ਨਾ, ਤੇ ਪਹਿਲਾਂ ਮੈਂ ਕਿਹਾ ਸਭ ਤੋਂ ਪਹਿਲਾਂ ਤੈਨੂੰ ਵਧਾਈ ਦੇ ਕੇ ਆਵਾਂ।
ਹਾਂ। ਨਹੀਂ, ਆਜ ਤੂੰ ਬਹੁਤਾ ਹੀ ਵਧੀਆ ਕੀਤਾ ਨਾ, ਮਨ ਖੁਸ਼ ਕਰਤਾ ਈ ਓ।
ਆਹ, ਸਹੀ ਗੱਲ ਆ।
ਚੱਲ ਪਤਾ ਕੀ ਹੈ, ਤੈਨੂੰ ਲੈ ਗਏ ਤੇ ਮੈਨੂੰ ਬੜੀ ਟੈਨਸ਼ਨ ਸੀਗੀ।
ਹੂੰ।
ਮੈਂ ਕਿਹਾ ਚੱਲ ਹੁਣ ਮਾਲਕ ਸੁਣ ਲੇ ਤੇ ਚੱਲ ਮੇਰੇ ਸਿਰ ਤੋਂ ਬੋਝ ਲੱਥੇ। ਨਹੀਂ ਤੂੰ ਕਹਿਣਾ ਸੀ ਵੀ ਆਪਣੀ ਇਹਨੇ ਸੁਣੀ ਗਈ ਤੇ ਮੈਨੂੰ ਹਰੇ ਕਿੱਦਾਂ ਉੱਥੇ ਲੈ ਗਈ ਤੇ ਉੱਥੇ ਸੁਣੀ ਨਹੀਂ ਗਈ।
ਪਤਾ ਕੀ ਗੱਲ ਵਾ? ਨਹੀਂ ਨਹੀਂ, ਮੈਂ ਤਾਂ ਭੈਣ ਤੇਰਾ ਦੇਣ ਸਾਰੀ ਉਮਰ ਨਹੀਂ ਦੇ ਸਕਦੀ। ਤੇ ਨਾਲੇ ਉਹ ਖੰਭਾਂ ਵਾਲੇ ਬਾਬੇ ਦੀ ਜੈ ਵਾ, ਜਿੰਨੇ ਹੈ ਝੋਲੀ ਭਰਤੀ ਆ।
ਚੱਲ ਉਹ ਬਾਬੇ ਨੂੰ ਯਾਦ ਕਰ। ਹਾਂ, ਬਸ ਬਸ, ਉਹਦੀ ਜੈ ਵਾ।
ਤੇ ਮੇਰੀ ਗੱਲ ਸੁਣ ਭੈਣ, ਹੁਣ ਡੱਬਾ ਤਾਂ ਬਣਦਾ ਬਾਬਾ ਖੰਭਾਂ ਵਾਲੇ ਦਾ।
ਹਾਂ। ਹਾਂ। ਬਣਦਾ ਵਾ ਤੇ ਬਣਦਾ, ਕਿਉਂ ਨਹੀਂ ਬਣਦਾ ਦੱਸ।
ਹੈਂ?
ਆਹੋ।
ਤੇ ਚੱਲੀਏ ਉਹਦੇ ਡੇਰੇ ਤੇ?
ਤੇ ਚੱਲ ਜਾਂਦੇ ਆ, ਹੁਣ ਘਰੋਂ ਤੇ ਕੋਈ ਬਹਾਨਾ ਬਣਾ ਕੇ ਜਾਣਾ ਪੈਣਾ ਵਾ।
ਹਾਂ। ਹੂੰ।
ਹਾਂ, ਇਹਨਾਂ ਨੂੰ ਹੁਣ ਕੀ ਕਹਿ ਕੇ ਜਾਣਾ ਵਾ। ਮੈਂ ਤਾਂ ਚੱਲ ਉੱਥੇ ਸੂਟ ਦਿੱਤੇ ਸੀਣੇ ਦੇ ਬਟਾਲੇ ਹੈਂ, ਉਹਨੇ ਕਿਹਾ ਵੀ ਥੋੜੇ ਦਿਨ ਠਹਿਰ ਕੇ ਲੈ ਜਿਓ।
ਅੱਛਾ।
ਹੁਣ ਉਹਨੂੰ ਕਹਿੰਦੀ ਵੀ ਦੋ ਚਾਰ ਹੀ ਸੂਟ ਭਾਵੇਂ ਤਿਆਰ ਕਰ, ਹੈਂ, ਕੁਛ ਨਾ ਕੁਛ ਤੇ ਹੱਥ ਆਵੇ।
ਅੱਛਾ ਅੱਛਾ। ਹੂੰ।
ਉਧਰ ਬਹਾਨਾ ਲਾ ਤਾ ਤੇ ਮੈਨੂੰ ਆਂਦੇ ਵੀ ਤੂੰ ਸੂਟ ਕਿੱਥੇ ਲੈ ਕੇ ਆਈ ਆ? ਤੇ ਮੈਂ ਵੀ ਰੈਡੀ ਹੋਣ ਵਾਲੇ ਪੂਰੇ ਹੋਏ ਨਹੀਂ ਆ।
ਅੱਛਾ।
ਤੇ ਹੁਣ ਉਹਨੂੰ ਕਹਿੰਦੀ ਵੀ ਚਾਰ ਪੰਜ ਬਣਾ ਦੇ ਤੇ ਬਾਕੀ ਚੱਲ ਹੋਰ ਦੋ ਚਾਰ ਦਿਨ ਠਹਿਰ ਕੇ ਬਣਾ ਦੇ।
ਅੱਛਾ ਅੱਛਾ। ਪਤਾ ਕੀ ਗੱਲ ਵਾ, ਮੇਰੇ ਤੇ ਹੁਣ ਢਿੱਡ 'ਚ ਹੋਣ ਡਿਆ ਵੀ ਕਿਹੜਾ ਵੇਲਾ ਹੋਵੇ ਜਾ ਕੇ ਬਾਬੇ ਨੂੰ ਮੱਥਾ ਟੇਕ ਕੇ ਆਵਾਂ। ਮੈਂ ਤੇ ਕਹਿੰਦੀ ਆ ਬਾਬੇ ਦਾ ਕਿਤੇ ਲੱਖ ਲੱਖ ਧੰਨਵਾਦ ਵਾ ਵੀ ਝੋਲੀ ਭਰਤੀ ਸਾਡੀ ਝਾਟੀ ਉਹਨੇ।
ਤੇ ਚੱਲ ਕੋਈ ਨਹੀਂ ਆ, ਭਰਤੀ ਆ ਤੇ ਭਰਤੀ, ਬਸ ਉਹੀ ਮਾਲਕ ਹੀ ਆ।
ਹੈਂ, ਸਾਲ ਹੋ ਗਿਆ ਸੀਗਾ ਤੇ ਕਿਤੇ ਸੁਣੀ ਨਹੀਂ ਜਾਣ ਡਈ, ਤੇ ਉਹਨੇ ਵੇਖ ਲਾ ਇੱਕੋ ਦਿਨ ਹੀ ਅਰਦਾਸ ਕੀਤੀ ਆ ਤੇ ਸੁਣ ਲਈ ਆ।
ਆਹੋ। ਆਹੋ। ਹਾਂ, ਤੇ ਸੁਣ ਲਈ ਵੇਖ ਲਾ। ਆਹੋ।
ਤੇ ਹੁਣ ਕੋਈ ਪੈਸਾ ਧੇਲਾ ਵੀ ਲੱਗੂਗਾ ਫੇਰ?
ਨਹੀਂ, ਕੋਈ ਗੱਲ ਨਹੀਂ ਆ, ਤੂੰ ਰੱਖ ਲਈ ਕੋਲ ਥੋੜੇ ਬਹੁਤੇ, ਜੇ ਲੋੜ ਹੋਊ ਤੇ ਦੇਵਾਂਗੇ, ਮੱਥਾ ਟੇਕ ਆਵਾਂਗੇ, ਤੇ ਨਹੀਂ ਤੇ ਫਿਰ ਲੈ ਆਵਾਂਗੇ ਵਾਪਸ, ਉੱਥੇ ਕੀ ਜਾਂਦਾ।
ਆਹ, ਡੱਬਾ ਲੈ ਜਾਂਗੇ।
ਆਹ, ਡੱਬਾ ਤੇ ਖੜਨਾ ਹੀ ਆ, ਡੱਬਾ ਵਧੀਆ ਲੈ ਲਈ।
ਹੂੰ, ਨਹੀਂ, ਵਧੀਆ ਲਊਂਗੀ।
ਆਹ, ਬਰਫੀ ਦਾ ਲੈ ਲਈ, ਵਧੀਆ ਬਰਫੀ ਦਾ।
ਆਹ, ਨਹੀਂ, ਵਧੀਆ ਲਊਂਗੀ।
ਆਹ, ਪਤਾ ਮੂੰਹ ਮੂੰਹ ਮਿੱਠਾ ਬੰਦਾ ਕਰ ਲੂਗਾ।
ਗਾੜੀ ਵੀ ਚੱਲ ਮਿਹਰ ਕਰੇ ਬਾਬਾ।
ਆਹੋ, ਕੇ ਏਦਾਂ ਕਿਰਪਾ ਬਣੀ ਰਵੇ।
ਹੈਂ? ਹੋਰ।
ਆਹ।
ਤੇ ਮੈਂ ਤੇ ਭੱਜੀ ਆਈ ਆ, ਮੈਂ ਕਿਹਾ ਚੱਲ ਪਹਿਲਾਂ ਤੈਨੂੰ ਦੱਸ ਕੇ ਆਉਂਦੀ ਆ।
ਨਹੀਂ, ਤੂੰ ਤਾਂ ਬਹੁਤਾ ਹੀ ਵਧੀਆ ਕੀਤਾ ਤੇ ਮਨ ਖੁਸ਼ ਕਰਤਾ ਹੀ ਉਹ ਹੈ। ਮੈਂ ਚੱਲ ਹੁਣ ਗੁਰਜਿੰਦਰ ਨੂੰ ਦੱਸੂੰ ਖੁਸ਼ਖਬਰੀ ਵੀ ਜੀਵਨ ਘਰ ਵਧਾਈ ਬਣਨ ਵਾਲੀ ਉਧਰ ਹੈ ਨੌ ਵੱਲ।
ਆਹ। ਆਹੋ, ਦੱਸਦੀ ਦੱਸਦੀ।
ਚੱਲ ਕੋਈ ਗੱਲ ਨਹੀਂ, ਦੱਸਦੀ ਆ ਮੈਂ।
ਆਹ।
ਤੇ ਚੱਲ ਆ ਬਈਏ ਉੱਥੇ ਘੜੀ ਆ ਜਾ।
ਨਹੀਂ, ਬਹਿਣਾ ਨੀਗਾ ਮੈਂ। ਮੈਂ ਆਪਣੀ ਨਹੁੰ ਵੱਲ ਵੇਖਾਂ ਜਾ ਕੇ ਹੁਣ, ਤੈਨੂੰ ਪਤਾ ਹੀ ਆ ਨਾ, ਹੁਣ ਮੈਨੂੰ ਧਿਆਨ ਰੱਖਣਾ ਪੈਣਾ ਉਹਦਾ।
ਕਿਉਂ? ਲੈ ਦੱਸ। ਨਹੀਂ, ਧਿਆਨ ਤਾਂ ਰੱਖਣਾ ਪੈਣਾ, ਇਹਨਾਂ ਨੂੰ ਭੂਏ ਚੜਾ ਲਈ ਕਿ ਮੁੜ ਕੇ ਉਹ ਪੈਰ ਨਾ ਥੱਲੇ ਲਾਵੇ ਤੇ ਤੂੰ ਕਹੇ ਵੀ ਹਾਂ ਹੁਣ ਇਹ ਕੰਮ ਨਹੀਂ ਕਰਦੀ, ਨਿਆਣਾ ਵੀ ਹੋ ਜਾ ਤੇ ਉਹਦੀ ਆਦਤ ਬਣ ਜਾਣੀ ਓਦਾਂ ਦੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਥੋੜਾ ਟਾਈਮ ਜੇ ਮੈਨੂੰ ਸਾਂਭਣਾ ਪਊ ਮੈਂ ਸਾਂਭ ਵੀ ਲਊਂਗੀ।
ਵੇਖ ਵੇਖ ਕਿੱਡੀ ਖੁਸ਼ ਵਾ।
ਰੌਣਕ ਵੀ ਤਾਂ ਸਾਡੇ ਘਰ ਹੀ ਆਉਣੀ ਆ। ਆਹੋ।
ਚੱਲ ਠੀਕ ਵਾ ਫਿਰ।
ਤੇ ਆਉਂਦੀ ਜਾਂਦੀ ਰਹੀਂ।
ਚੱਲ ਕੋਈ ਨਹੀਂ, ਆਉਂਗੀ ਮੈਂ।
ਤੇ ਕੋਈ ਨਹੀਂ, ਮੈਂ ਨਾ ਇਹਨਾਂ ਨੂੰ ਪੁੱਛ ਕੇ ਨਾ, ਨਾਲੇ ਟੇਲਰ ਨੂੰ ਕਰਕੇ ਫੋਨ ਤੇ ਪੁੱਛ ਲੈਣੀ ਆ ਵੀ ਕਿੰਨੇ ਕੁ ਦਿਨਾਂ 'ਚ ਸੂਟ ਰੈਡੀ ਹੋਣਗੇ।
ਆਹੋ ਆਹੋ,
ਦੋ ਚਾਰ ਹੀ ਕਰ ਦੇ ਤੇ ਅਸੀਂ ਇੱਕ ਦੋ ਦਿਨ ਵਿੱਚ ਜਾ ਕੇ ਤੇ ਚੱਕਰ ਮਾਰ ਆਉਂਦੇ ਆ।
ਏਦਾਂ ਕਰੀ, ਮੈਨੂੰ ਫੋਨ ਕਰਦੀ ਫਿਰ ਤੇ ਮੈਂ ਆ ਜਾਊਂਗੀ ਘਰੋਂ।
ਆ ਕੋਈ ਨਹੀਂ, ਮੈਂ ਦੱਸ ਦਿੰਨੀ ਆ।
ਮੈਂ ਬਹਾਨਾ ਕੋਈ ਨਾ ਕੋਈ ਲਾ ਹੀ ਲੈਣਾ ਵਾ।
ਕੋਈ ਗੱਲ ਨਹੀਂ ਆ, ਕੋਈ ਨਹੀਂ, ਮੈਂ ਦੱਸ ਦੂੰਗੀ ਤੈਨੂੰ ਫਿਰ।
ਆਹੋ, ਚੱਲ ਠੀਕ ਆ ਫਿਰ। ਹੈਂ, ਚੰਗਾ, ਤੈਨੂੰ ਬਹੁਤੀ ਬਹੁਤੀ ਤੇ ਖੰਭਾਂ ਵਾਲੇ ਬਾਬੇ ਦੀ ਜੈ ਵਾ।
ਚੱਲ ਚੰਗਾ, ਵਧਾਈ ਹੋਏ ਤੈਨੂੰ ਫੇਰ ਬਹੁਤੀ ਬਹੁਤੀ। ਹੈਂ, ਆਹੋ, ਬਸ ਬਸ ਉਹਦੀ ਜੈ ਵਾ ਕੇ। ਆਹ ਚੰਗਾ ਚੰਗਾ।
ਚੱਲ ਠੀਕ ਆ ਭੈਣ।
ਚੱਲ ਆਹ ਤਾਂ ਬੜਾ ਸੋਹਣਾ ਹੋਇਆ ਹੈ, ਮਾਲਕ ਨੇ ਸੁਣ ਲਈ। ਵੇਖ ਕਿਤੇ ਕਿੱਡੀ ਖੁਸ਼ੀ, ਕਿਤੇ ਪੈਰ ਪਾਉਣਾ ਨਹੀਂ ਲੱਗਣ ਡੇ ਇਹਦੇ, ਉੱਡਦੀ ਫਿਰਨ ਡਈ ਉੱਤੇ ਉੱਤੇ ਹੀ। ਚੱਲ ਮਾਲਕ ਸਭ ਦੇ ਸੁਣੇ, ਸਭ ਦਾ ਹੀ ਭਲਾ ਕਰੇ ਵਾਹਿਗੁਰੂ ਸੱਚੇ।
ਦਲਜੀਤ ਪੁੱਤ, ਬੈਠੀ ਆ ਤੇ ਲਿਪਸਟਿਕ ਨਹੀਂ ਲਾਈ?
ਹਾਂਜੀ ਮੰਮੀ ਜੀ। ਹਾਂਜੀ ਹਾਂਜੀ। ਮੇਰਾ ਨਾ ਦਿਲ ਨਹੀਂ ਕਰਨ ਡਿਆ, ਪਤਾ ਨਹੀਂ ਮੈਂ ਸਿਰ ਪੀੜ ਜਿਹੀ ਹੋਈ ਜਾਣ ਡਈ ਸੀ।
ਅੱਛਾ ਚੱਲ ਕੋਈ ਨਹੀਂ, ਪਰ ਫਿਰ ਵੀ ਨਾ ਮਾੜੀ ਮੋਟੀ ਲਾ ਕੇ ਰਿਹਾ ਕਰ ਚੰਗਾ। ਏਦਾਂ ਨਹੀਂ ਚੰਗਾ ਲੱਗਦਾ ਬੰਦਾ ਨਵਾਂ ਨਵਾਂ ਵਿਆਹਿਆ ਹੋਵੇ ਤੇ ਕੋਈ ਮੇਕਅਪ ਨਾ ਕਰੇ ਤੇ ਬੰਦਾ ਚੰਗਾ ਜਿਹਾ ਨਹੀਂ ਲੱਗਦਾ।
ਠੀਕ ਆ, ਠੀਕ। ਠੀਕ ਆ, ਠੀਕ।
ਘਰ ਹੀ ਆ ਜਾਂਦਾ ਕੋਈ ਤੇ ਕਿਸੇ ਨੇ ਕਹਿਣਾ ਕਿ ਆਪਣੀ ਨੂੰਹ ਨੂੰ ਮੇਕਅਪ ਨਹੀਂ ਕਰਨ ਦਿੰਦੀ ਹੋਣੀ।
ਹਾਂਜੀ ਹਾਂਜੀ। ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ, ਮੈਂ ਲਾ ਲੈਂਦੀ ਹੁਣੇ।
ਆਹੋ, ਫਿਰ ਸੱਸਾਂ ਤੈਨੂੰ ਪਤਾ ਸਾਰੇ ਕਹਿ ਦਿੰਦੇ ਮਾੜੀਆਂ ਹੀ ਆ।
ਨਹੀਂ ਨਹੀਂ, ਹਾਂਜੀ ਹਾਂਜੀ।
ਆਹੋ, ਤੇ ਮੇਰੀ ਗੱਲ ਸੁਣ ਪੁੱਤ, ਜਿਹੜੀ ਚੀਜ਼ ਨੂੰ ਦਿਲ ਕਰੇ ਤੂੰ ਮੈਨੂੰ ਕਹਿਣਾ ਵਾ, ਠੀਕ ਵਾ ਨਾ?
ਠੀਕ ਆ ਮੰਮੀ ਜੀ।
ਤੇ ਆਹ ਝਾੜੂ ਨਹੀਂ ਅੱਜ ਤੋਂ ਬਾਅਦ ਲਾਉਣਾ ਤੂੰ, ਮੈਂ ਲਾਵਾਂ ਨਾ ਲਾਵਾਂ ਤੂੰ ਨਹੀਂ ਝਾੜੂ ਵੱਲ ਵੇਖਣਾ, ਠੀਕ ਆ ਨਾ?
ਹਾਂਜੀ ਹਾਂਜੀ। ਠੀਕ। ਠੀਕ ਆ ਮੰਮੀ ਜੀ। ਹਾਂਜੀ ਹਾਂਜੀ।
ਤੇ ਨਾਲੇ ਦੂਜੀ ਗੱਲ ਇਹ ਵੀ ਹੌਲਾ ਭਾਰਾ ਕੰਮ ਨਹੀਂ ਕਰਨਾ ਕੋਈ।
ਠੀਕ ਆ।
ਵੇਖੀ ਕਿਤੇ ਬਾਲਟੀ ਭਰੀ ਚੁੱਕ ਕੇ ਅੰਦਰ ਨਹੀਂ ਆਉਣਾ ਤੂੰ, ਪੋਚੇ ਵੀ ਨਹੀਂ ਲਾਉਣੇ।
ਠੀਕ। ਠੀਕ ਆ ਮੰਮੀ ਜੀ।
ਆਹੋ, ਮੈਨੂੰ ਭਾਵੇਂ ਕੰਮ ਵਾਸਤੇ ਨਹੀਂ ਰੱਖਣੀ ਪਈ ਕੁੜੀ ਕੋਈ, ਪਰ ਤੇਰੇ ਕੋਲ ਨਹੀਂ ਹੁਣ ਕੰਮ ਕਰਾਉਣਾ।
ਨਹੀਂ, ਕੋਈ ਨਹੀਂ, ਥੋੜਾ ਬਹੁਤਾ ਤੇ ਮੈਂ ਕਰੂੰਗੀ।
ਉਹ ਤੇ ਚੱਲ ਖਲੋ ਕੇ ਮਾੜੇ ਮੋਟੇ ਫੁਲਕੇ ਫਲਕੇ ਲਾ ਤੇ ਪਰ ਆਹ ਜਿਹੜਾ ਕੰਮ ਨਾ ਝਾੜੂ ਪੋਚਿਆਂ ਵਾਲਾ ਬਿਲਕੁਲ ਛੱਡ ਦੇ ਅੱਜ ਤੋਂ ਬਾਅਦ, ਠੀਕ ਆ ਨਾ?
ਹਾਂਜੀ। ਠੀਕ ਆ ਮੰਮੀ ਜੀ। ਹਾਂਜੀ ਹਾਂਜੀ।
ਆਹੋ, ਤੇ ਆਪਣਾ ਧਿਆਨ ਰੱਖਿਆ ਕਰ ਮੇਰੀ ਧੀ।
ਠੀਕ ਆ, ਠੀਕ।
ਹਾਂ ਪੁੱਤ, ਵੇਖ ਲੈ ਜਿੱਦਾਂ ਮਰਜ਼ੀ ਆ ਨਾ, ਮੇਰੀ ਕਿਹੜੀ ਕੋਈ ਧੀ ਆ, ਹੈਂ?
ਹਾਂਜੀ।
ਪੁੱਤ ਵਿਆਹ ਕੇ ਧੀ ਲਿਆਈ ਦੀ ਆ, ਠੀਕ ਆ ਨਾ?
ਹਾਂ, ਨਹੀਂ, ਇਹ ਤੇ ਹੈਗੀ ਹਾਂ।
ਤੇ ਚੱਲ ਕੋਈ ਗੱਲ ਨਹੀਂ, ਹੁਣ ਇਹ ਆ ਵੀ ਆਪਣਾ ਖਿਆਲ ਰੱਖੀ, ਠੀਕ ਆ ਨਾ?
ਹਾਂਜੀ।
ਤੇ ਮਾਲਕ ਦੀ ਕਿਰਪਾ ਹੋ ਗਈ ਆ, ਮੈਨੂੰ ਤੇ ਇੰਨੀ ਬੜੀ ਖੁਸ਼ੀ ਆ।
ਮੈਂ ਵੀ ਸਾਰੀ ਉਮਰ ਮਾਂ ਦੇ ਪਿਆਰ ਨੂੰ ਤਰਸਦੀ ਰਹੀ, ਮੈਨੂੰ ਹੁਣ ਬੜਾ ਚੰਗਾ ਲੱਗਦਾ ਤੁਸੀਂ ਮੈਨੂੰ ਪਿਆਰ ਕਰਦੇ ਹੋ ਤੇ।
ਚੱਲ ਪੁੱਤ ਜੀਂਦੀ ਰਹਿ, ਰੱਬ ਲੰਮੀਆਂ ਉਮਰਾਂ ਕਰੇ ਤੇਰੀਆਂ। ਹੈਂ, ਕੋਈ ਗੱਲ ਨਹੀਂ, ਤੂੰ ਨਾ ਫਿਕਰ ਕਰਿਆ ਕਰ ਕਿਸੇ ਵੀ ਗੱਲ ਦੀ।
ਅੱਜ ਮੈਨੂੰ ਲੱਗਾ ਕਿ ਮੇਰੀ ਮਾਂ ਨਹੀਂ ਹੈਗੀ, ਪਰ ਅੱਜ ਮੈਨੂੰ ਮਾਂ ਮਿਲ ਗਈ ਹੈ।
ਚੱਲ ਕੋਈ ਨਹੀਂ ਪੁੱਤ, ਵੇਖ ਹੁਣ ਕੋਈ ਚੀਜ਼ ਦੀ ਲੋੜ ਹੋਵੇ, ਕੁਛ ਖਾਣ ਨੂੰ ਜੀ ਕਰੇ, ਬਸ ਮੈਨੂੰ ਆਵਾਜ਼ ਹੀ ਦੇਣੀ ਆ।
ਹਾਂਜੀ ਹਾਂਜੀ। ਨਹੀਂ, ਕੋਈ ਨਹੀਂ, ਮੈਂ ਤੁਹਾਨੂੰ ਦੱਸ।
ਆਹੋ, ਤੇ ਮੰਜੇ ਤੇ ਰਹੀਂ ਚੰਗਾ।
ਠੀਕ ਹੈ, ਠੀਕ।
ਆਹੋ, ਕੋਈ ਗੱਲ ਨਹੀਂ, ਮੈਂ ਜਾ ਕੇ ਤੇ ਤੇਰੇ ਵਾਸਤੇ ਬਣਾ ਕੇ ਲਿਆਵਾਂ ਕੁਛ।
ਨਹੀਂ ਨਹੀਂ, ਹਜੇ ਮੇਰਾ ਕੁਛ ਨਹੀਂ ਜੀ ਕਰਨ ਡਿਆ।
ਦੁੱਧ ਲਿਆਉਣੀ ਆ, ਪੱਤੀ ਪਾ ਦੇਣੀ ਵਿੱਚ ਮਾਸਾ।
ਠੀਕ ਹੈ, ਠੀਕ।
ਹੈ, ਥੋੜਾ ਲਿਆਉਂਗੀ, ਖਾਇਆ ਪੀਆ ਕਰ ਮੇਰੀ ਧੀ।
ਥੋੜਾ ਹੀ ਲਿਆਇਓ ਪਰ। ਹਾਂਜੀ ਹਾਂਜੀ।
ਹਾਂ,
ਅੱਜ ਕਿੰਨਾ ਚੰਗਾ ਲੱਗਣ ਡਿਆ, ਮੰਮੀ ਮੈਨੂੰ ਕਿੰਨਾ ਪਿਆਰ ਕਰਨ ਦੇ ਆ, ਮੈਨੂੰ ਸੱਚੀ ਅੱਜ ਮੇਰਾ ਦਿਲ ਖੁਸ਼ ਹੋ ਗਿਆ ਹੈ।
ਬੈਠੇ ਜੇ?
ਹਾਂਜੀ, ਦੱਸੋ।
ਦੱਸਣਾ ਕੀ ਆ, ਖੁਸ਼ਖਬਰੀ ਆ ਮੇਰੇ ਕੋਲ ਇੱਕ,
ਹੈਂ? ਉਹ ਕਾਹਦੀ ਖੁਸ਼ਖਬਰੀ ਆ?
ਉਹ ਵੀ ਦੱਸ ਦਿੰਨੀ ਆ।
ਹੂੰ।
ਪਤਾ ਕਿੱਡੀ ਵੱਡੀ ਖੁਸ਼ਖਬਰੀ ਆ?
ਆਹੋ।
ਹੈਂ, ਤੁਹਾਨੂੰ ਵਧਾਈ ਹੋਵੇ ਬਹੁਤੀ ਬਹੁਤੀ, ਤੁਸੀਂ ਦਾਦਾ ਬਣਨ ਵਾਲੇ ਜੇ।
ਹੂੰ। ਉਹ ਲੈ ਵੀ ਸੱਚੇ ਪਾਤਸ਼ਾਹ, ਸੱਚੀ?
ਆਹੋ ਤੇ ਹੋਰ, ਹੁਣ ਮੈਂ ਝੂਠ ਬੋਲਣਾ ਸੀਗਾ?
ਹੈਂ? ਲੈ ਵੀ ਆਹ ਤੇ ਮਾਲਕ ਨੇ ਨਾ ਕਿਤੇ ਲਾਗੇ ਹੋ ਕੇ ਸਾਡੀ ਸੁਣੀ ਆ। ਹੈਂ?
ਸੱਚੀ ਗੱਲ ਵਾ, ਮੈਂ ਤੇ ਸ਼ੁਕਰ ਕਰਨ ਡਈ ਆ ਬਾਬੇ ਦਾ ਵੀ ਸ਼ੁਕਰ ਆ ਬਾਬਾ ਜੀ ਤੁਹਾਡਾ, ਹੈ
ਹੁਣ ਮੇਰੀ ਗੱਲ ਸੁਣ ਲਾ, ਹੁਣ ਨਾ ਪਿੱਛੇ ਜੋ ਹੋ ਗਿਆ ਨਾ ਉੱਤੇ ਪਾ ਮਿੱਟੀ, ਤੇ ਆਉਣ ਵਾਲਾ ਸਮਾਂ ਜਿਹੜਾ ਵਾ ਨਾ ਇਹਨੂੰ ਮੁੱਖ ਰੱਖ ਕੇ ਚੱਲ। ਤੇ ਜੇ ਹੁਣ ਤੂੰ ਉਹਨੂੰ ਮਾੜੀ ਚੰਗੀ ਕੋਈ ਗੱਲ ਕਹੀ ਨਾ ਤੇ ਮੇਰੇ ਤੋਂ ਬੁਰਾ ਕੋਈ ਨਾ, ਤੈਨੂੰ ਦੱਸਾਂ ਗੱਲ।
ਤੁਸੀਂ ਹੱਦ ਕਰਦੇ ਜੇ, ਮੈਂ ਸ਼ਦੈਣ ਵਾਂ ਉਹਨੂੰ ਚੰਗਾ ਮਾੜਾ ਬੋਲੂੰਗੀ? ਆਹ ਦਿਨ ਨੂੰ ਤਾਂ ਮੈਂ ਤਰਸਦੀ ਸੀਗੀ ਜਿਹੜਾ ਮੈਨੂੰ ਮਾਲਕ ਨੇ ਦੇਤਾ ਵਾ। ਹੁਣ ਨਹੀਂ ਮੈਂ ਪਰਵਾਹ ਕਰਦੀ, ਹੁਣ ਮੈਂ ਕੰਮ ਵੀ ਸਾਰੇ ਆਪੇ ਕਰਿਆ ਕਰੂੰਗੀ, ਸਾਰਾ ਕੁਛ ਮੈਂ ਆਪੇ, ਨਹੁੰ ਆਪਣੀ ਨੂੰ ਮੰਜੀ ਤੇ ਰੋਟੀ ਦਊਂਗੀ ਹੁਣ ਮੈਂ।
ਜੇ ਹੁਣ ਤੇਰੇ ਸੁਭਾਅ 'ਚ ਥੋੜਾ ਜਿਹਾ ਫਰਕ ਪਿਆ ਨਾ ਤੇ ਹੁਣ ਤੇਰੀ ਬੇਇੱਜ਼ਤੀ ਹੋਣੋਂ ਹੀ ਹਟ ਗਈ ਆ। ਸਮਝੀ ਗੱਲ ਕਿ ਨਹੀਂ?
ਨਹੀਂ, ਕੋਈ ਗੱਲ ਨਹੀਂ, ਮੈਨੂੰ ਸਮਝ ਆ ਗਈ ਆ ਹੁਣ।
ਠੀਕ ਨੀ?
ਆਹੋ, ਤੇ ਤੁਸੀਂ ਨਾ ਇਦਾਂ ਕਿਹਾ ਕਰੋ, ਜਦੋਂ ਤੁਸੀਂ ਇਦਾਂ ਕਹਿੰਦੇ ਜੇ ਨਾ ਫਿਰ ਮੈਨੂੰ ਬੜਾ ਦੁੱਖ ਲੱਗਦਾ ਵਾ।
ਉਹ ਦੁੱਖ ਦੀ ਗੱਲ ਨੀ ਗੀ, ਤੂੰ ਹੀ ਨਹੀਂ ਕੰਮ ਚੰਗੇ ਕਰਦੇ ਹੁੰਦੇ, ਤੈਨੂੰ ਮੈਂ ਦੱਸਾਂ ਗੱਲ। ਤੇ ਪਰ ਇੱਕ ਗੱਲ ਹੀ, ਜੋ ਪਿੱਛੇ ਹੋ ਗਿਆ ਤੇ ਮੈਂ ਕਿਹਾ ਛੱਡ ਉਹਨੂੰ, ਹੁਣ ਆਉਣ ਵਾਲਾ ਸਮਾਂ ਵੇਖ ਤੇ ਉਹਨੂੰ ਨਾ ਕੁੜੀ ਨੂੰ ਦੋ ਤਿੰਨ ਹੋਰ ਸੂਟ ਸਵਾ ਕੇ ਦੇ।
ਨਹੀਂ, ਮੈਂ ਲਿਆ ਕੇ ਦਊਂਗੀ ਸੂਟ। ਮੈਂ ਤਾਂ ਅੱਗੇ ਸੋਚਣ ਡਈ ਸੀ, ਪ੍ਰਭ ਨੇ ਜਾਣਾ ਆਪਣੀ ਨਹੁੰ ਦੇ ਸੂਟ ਲੈਣ, ਤੇ ਮੈਨੂੰ ਕਹਿਣ ਡਈ ਸੀਗੀ ਵੀ ਜੇ ਤੂੰ ਹੀ ਜਾਣਾ ਵਾ ਤੇ ਮੇਰੇ ਨਾਲ ਚੱਲ ਜੀ।
ਆਹੋ, ਉਹ ਚੱਲ ਉਹਦੇ ਨਾਲ ਹੀ ਚੱਲ ਜੀ ਤੂੰ, ਨਾਲੇ ਵਾਹਵਾ ਜਨਾਨੀਆਂ ਨੂੰ ਹਿਸਾਬ ਹੁੰਦਾ ਵਾ।
ਆਹੋ, ਤੇ ਉਹਦੇ ਨਾਲ ਜਾ ਕੇ ਮੈਂ ਸੂਟ ਲੈ ਆਉਂਗੀ।
ਆਹੋ,
ਹੈਂ, ਆਹੋ, ਤੇ ਕੋਈ ਗੱਲ ਨਹੀਂ, ਮੈਨੂੰ ਤੇ ਇੰਨੀ ਖੁਸ਼ੀ ਆ ਨਾ ਵੀ ਗੱਲ ਹੀ ਨਹੀਂ ਕਰਨ ਵਾਲੀ, ਸਾਰੀ ਕਿਰਪਾ ਬਾਬੇ ਦੀ ਆ।
ਇਹ ਮੇਰੀ ਸੁਣ ਲਾ ਗੱਲ, ਇੱਕ ਗੱਲ ਹੋ ਰਹੀ ਓ, ਹੁਣ ਨਾ ਆਪਾਂ ਦੋਵੇਂ ਜੀ ਗੁਰਦੁਆਰੇ ਜਾਇਆ ਕਰੀਏ ਤੇ ਸੱਚਾ ਪਾਤਸ਼ਾਹ ਸਾਨੂੰ ਕੋਈ ਚੰਗੀ ਚੀਜ਼ ਦੇਈਂ, ਠੀਕ ਆ?
ਵਾਕਿਆ ਸਹੀ ਗੱਲ ਵਾ।
ਤੇ ਬਾਕੀ ਇੱਕ ਗੱਲ ਹੋ ਰਹੀ ਓ, ਤੇ ਹੁਣ ਨਾ ਘਰੋਂ ਫਲ ਫਰੂਟ ਨਾ ਮੁੱਕਣ ਦੇਈਂ।
ਮੈਂ ਨਹੀਂ ਮੁੱਕਣ ਦਿੰਦੀ, ਮੈਂ ਤੇ ਅੱਗੇ ਢੇਰ ਲਾ ਰੱਖਣੀ ਆ।
ਆਹੋ,
ਮੇਰੀ ਗੱਲ ਸੁਣੋ, ਸਾਡੇ ਘਰ ਪੋਤਾ ਹੀ ਹੋਣਾ ਵਾ, ਇਸ ਗੱਲ ਦਾ ਮੈਨੂੰ ਪੂਰਾ ਯਕੀਨ ਵਾ, ਮੈਨੂੰ ਬਾਬੇ ਤੇ ਪੂਰਾ ਵਿਸ਼ਵਾਸ ਵਾ।
ਵੇਖ ਜੀਵਨ, ਮੇਰੀ ਸੁਣ ਲੈ ਗੱਲ, ਅਸੀਂ ਕਾਗਜ਼ ਤੇ ਕੋਈ ਲਿਖਿਆ ਹੀ ਨਹੀਂਗਾ ਵੀ ਮੁੰਡਾ ਹੋਣਾ ਕਿ ਕੁੜੀ ਹੋਣਾ। ਇਹ ਆ ਵੀ ਜੋ ਮਹਾਰਾਜ ਦਊਗਾ ਨਾ ਸੱਚ ਹੀ ਸੱਚ। ਠੀਕ,
ਚਲੋ ਉਹ ਤੇ ਹੈ ਹੀ ਆ, ਪਰ ਇੱਕ ਗੱਲ ਵਾ, ਮੈਨੂੰ ਪੂਰਾ ਯਕੀਨ ਆ ਬਾਬੇ ਤੇ, ਸਾਡੇ ਘਰ ਪੋਤਾ ਹੀ ਹੋਣਾ ਵਾ, ਵੇਖ ਲਿਓ ਤੁਸੀਂ।
ਚੱਲ ਕੋਈ ਗੱਲ ਨਹੀਂ, ਮਹਾਰਾਜ ਦੀ ਦੇਣ ਆ, ਜੋ ਵੀ ਆਊਗਾ ਨਾ ਸੱਚ ਹੀ ਸੱਚ ਵਾ, ਠੀਕ ਨੀ?
ਪਤਾ ਕੀ ਗੱਲ ਆ, ਆਉਂਦੇ ਸਿਆਲ ਨੂੰ ਲੋਹੜੀ ਵੰਡਾਂਗੇ ਆਪਾਂ।
ਆਹੋ, ਨਹੀਂ ਨਹੀਂ ਕੋਈ ਗੱਲ ਨਹੀਂ ਗੀ।
ਆਹ, ਤੇ ਮੈਨੂੰ ਤੇ ਬੜਾ ਚਾਅ ਵਾ, ਮੈਂ ਤੇ ਕਹਿੰਦੀ ਸੱਚਿਆ ਪਾਤਸ਼ਾਹ।
ਆਹੋ, ਉਹ ਨਾਲੇ ਕਮਲੀਏ ਗੱਲ ਸੁਣ, ਹੁਣ ਮੁੰਡੇ 'ਚ ਤੇ ਕੁੜੀ 'ਚ ਲੋਕੀ ਫਰਕ ਨਹੀਂ ਸਮਝਦੇ, ਠੀਕ ਆ?
ਹਾਂ,
ਸਾਡੇ ਘਰ ਪਰਮਾਤਮਾ ਜੋ ਵੀ ਦਊਗਾ ਸੱਚ ਹੀ ਸੱਚ ਆ, ਤੈਨੂੰ ਮੈਂ ਅੱਗੇ ਵੀ ਦੱਸੀ ਗੱਲ।
ਮੇਰੀ ਗੱਲ ਸੁਣੋ।
ਤੇ ਪਰ ਇੱਕ ਗੱਲ ਹੀ, ਉਹ ਦਿੱਤਾ ਸਾਨੂੰ ਵਾਹਿਗੁਰੂ ਨੇ ਆ, ਤੇ ਅਸੀਂ ਹੁਣ ਦੋਵੇਂ ਟਾਈਮ ਗੁਰਦੁਆਰੇ ਜਾਇਆ ਕਰਨਾ ਵਾ,
ਆਹੋ, ਤੇ ਗੱਲ ਤਾਂ ਤੁਹਾਡੀ ਸੱਚੀ ਆ।
ਠੀਕ ਆ ਨਾ?
ਮੈਂ ਤਾਂ ਬਾਬੇ ਦੀ ਕਰਦੀ ਆ, ਬਾਬਾ ਜੀ ਨੇ ਦਿੱਤਾ ਵਾ। ਚੱਲ ਕੋਈ ਨਹੀਂ, ਜਾਣਾ ਤਾਂ ਹੈਗਾ।
ਆਹੋ, ਬਾਬੇ ਨਾਨਕ ਨੇ ਦਿੱਤਾ ਸਾਨੂੰ, ਠੀਕ ਨੀ?
ਹਾਂ ਹਾਂ ਹਾਂ,
ਤੇ ਇਹ ਆ ਵੀ ਚਲੋ ਹੁਣ ਉਹਦਾ ਨਾਂ ਲਿਆ ਕਰ ਵੀ ਮਹਾਰਾਜ ਸੁੱਖ ਸਾਂਦ ਰੱਖੀ, ਆਉਣ ਵਾਲਾ ਟਾਈਮ ਚੰਗਾ ਲੈ ਕੇ ਆਵੀਂ, ਠੀਕ ਆ ਨਾ?
ਕੋਈ ਗੱਲ ਨਹੀਂ। ਹਾਂਜੀ ਹਾਂਜੀ, ਨਹੀਂ ਨਹੀਂ, ਠੀਕ ਆ।
ਆਹੋ,
ਤੇ ਫਿਰ ਮੇਰੀ ਗੱਲ ਸੁਣੋ, ਮੈਂ ਪ੍ਰਭ ਨਾਲ ਜਾ ਕੇ ਸੂਟ ਨਾ ਲੈ ਆਵਾਂ?
ਲੈ ਲੈ ਆ।
ਆਹੋ, ਚੱਲ ਠੀਕ ਆ ਫਿਰ।
ਤੇ ਮੇਰੀ ਗੱਲ ਸੁਣ, ਜੇ ਪੈਸੇ ਟਕੇ ਦੀ ਗੱਲ ਤਾਂ ਮੈਨੂੰ ਦੱਸੀ ਫਿਰ, ਹੈਂ?
ਹਾਂ, ਨਹੀਂ, ਪੈਸੇ ਤੁਹਾਡੇ ਕੋਲ ਲੈ ਕੇ ਜਾਊਂਗੀ।
ਆਹੋ, ਤੇ ਚੰਗੇ ਵਧੀਆ ਲਿਆ ਕੇ ਦਈਂ, ਐਵੇਂ ਨਾ ਉਹ ਕਰ ਨੌ ਸੱਸ ਵਾਲੀ ਗੱਲ।
ਹਾਂ, ਚੱਲ ਠੀਕ ਆ ਫਿਰ, ਬੈਠੋ ਤੁਸੀਂ। ਉਹ ਨਹੀਂ, ਚੰਗੇ ਲੈ ਕੇ ਦਊਂਗੀ ਐਵੇਂ ਹੀ।
ਆਹੋ, ਸ਼ੁਕਰ ਆ ਮਾਲਕਾ ਤੇਰੀ ਘੜੀ ਨੂੰ, ਸਾਰੇ ਪਾਸੇ ਵਧੀਆ ਹੋ ਗਿਆ। ਚਲੋ ਇੱਕ ਖੁਸ਼ਖਬਰੀ ਮਿਲ ਗਈ, ਕੋਈ ਇਹਦੇ ਦਿਮਾਗ ਤੇ ਮਹਾਰਾਜ ਨੇ ਕੋਈ ਕਿਰਪਾ ਕੀਤੀ ਆ, ਨਹੀਂ ਤਾਂ ਸਾਡੇ ਤੇ ਘਰ ਦਾ ਬੇੜਾ ਗਰਕ ਹੋ ਜਾਣਾ। ਚੱਲ ਯਾਰ, ਜੋ ਮਹਾਰਾਜ ਕਰੂਗਾ ਨਾ ਚੰਗਾ ਹੀ ਕਰੂਗਾ। ਲੱਗਦੀ ਗੱਲ ਆ ਵੀ ਚੰਗਾ ਸਮਾਂ ਆਉਣ ਵਾਲਾ ਸਾਡੇ ਤੇ ਵੀ। ਚਲੋ ਪਰਮਾਤਮਾ ਦਾ ਲੱਖ ਲੱਖ ਸ਼ੁਕਰ ਆ।
ਲੈ ਤੁਸੀਂ ਸਾਰਾ ਦਿਨ ਬਹਿ ਕੇ ਫੋਨ ਹੀ ਵੇਖਦੇ ਰਿਹਾ ਕਰੋ, ਤੁਹਾਨੂੰ ਹੋਰ ਕੋਈ ਕੰਮ ਨਹੀਂ ਕਿਤੇ। ਦੀਨ ਦੁਨੀਆ ਦੀ ਖਬਰ ਹੈਗੀ ਤੁਹਾਨੂੰ?
ਤੈਨੂੰ ਬੜੇ ਕੰਮ ਈ ਓ। ਉਹ ਕਿੰਨਾ ਵਧੀਆ ਮੌਸਮ ਹੋਇਆ ਵਾ।
ਹਾਂ,
ਉਹ ਬੰਦਾ ਘਰ ਬਹਿੰਦਾ ਚਾਰ ਪਕੌੜੇ ਕੱਢਦਾ ਵਾ।
ਤੇ ਘਰੇ ਹੀ ਮੈਂ ਕਿੱਥੇ ਗਈ ਸੀ ਦੱਸ? ਮੈਂ ਤੇ ਤੋਰੀਆਂ ਵੇਖਣ ਡਈ ਸੀਗੀ।
ਹਾਂ,
ਨਾਲੇ ਨਾ ਖੁਸ਼ਖਬਰੀ ਬਣੀ ਜੀਵਨ ਘਰ।
ਕਿਉਂ, ਕੀ ਹੋ ਗਿਆ ਵਾ? ਨੌਕਰੀ ਮਿਲ ਗਈ ਨਾ ਉਹਨੂੰ?
ਨਹੀਂ, ਨੌਕਰੀ ਨਹੀਂ ਮਿਲੀ, ਉਹ ਦਾਦੀ ਬਣਨ ਵਾਲੀ ਆ।
ਹੂੰ, ਸੱਚੀ?
ਆਹੋ ਕੇ ਮੈਂ ਨਾ ਤੋਰੀਆਂ ਡਈ ਸੀ ਲੱਭਣ ਉੱਥੋਂ, ਉੱਥੇ ਹੀ ਆ ਗਈ ਜੀਵਨ ਤੇ ਆਹ ਖੁਸ਼ਖਬਰੀ ਮੈਨੂੰ ਸੁਣਾ ਕੇ ਗਈ ਆ।
ਅੱਛਾ। ਹੂੰ।
ਤੇ ਮੈਨੂੰ ਤੇ ਇੰਨਾ ਚਾਅ ਚੜਿਆ ਕਿਤੇ, ਇੰਨੀ ਖੁਸ਼ੀ ਹੋਈ ਆ ਨਾ ਵੀ ਗੱਲ ਨਹੀਂ ਕਰਨ ਵਾਲੀ। ਮੈਂ ਚੱਲ ਮਾਲਕ ਸਭ ਦੀਆਂ ਝੋਲੀਆਂ ਭਰੇ ਸੱਚੇ ਪਾਤਸ਼ਾਹ ਹੈ। ਦੂਜੀ ਗੱਲ ਇਹ, ਉਹਦਾ ਜੀਵਨ ਦੇ ਨਾ ਉਹ ਕੁੜੀ ਦੇ ਪੈਰ ਨਹੀਂ ਲੱਗਣ ਦੇਣੇ। ਚੱਲ ਹੁਣ ਇਹ ਆ ਉਹਦੇ ਵਿਚਾਰੇ ਦੇ ਪੈਰ ਲੱਗ ਗਏ ਆ, ਹੁਣ ਕਦਰ ਹੋ ਗਈ ਉਹਦੀ ਘਰ ਵਿੱਚ, ਗੱਲ ਹੋਰ ਕੋਈ ਨਹੀਂ ਆ। ਤੇ ਹੁਣ ਜੀਵਨ ਵੀ ਬੜੀ ਖੁਸ਼ ਸੀਗੀ। ਹੁਣ ਤੇ ਜੀਵਨ ਤੇ ਆਂਦੀ ਮੈਨੂੰ ਹੱਥਾਂ ਤੇ ਚੁੱਕ ਕੇ ਰੱਖਣਾ ਕਿਤੇ, ਮੈਂ ਤੈਨੂੰ ਕੋਈ ਕੰਮ ਨਹੀਂ ਕਰਨ ਦੇਣਾ, ਮੈਂ ਤੇ ਚੱਲੀ ਉਹਨੂੰ ਲੀੜੇ ਕੱਪੜੇ ਬਣਾ ਕੇ ਦੇਣੇ ਆ। ਹੈਂ, ਮੈਂ ਤਾਂ ਇੰਨੀ ਖੁਸ਼ ਹਾਂ ਕਿਤੇ ਵੇਖ ਕੇ ਵੀ ਚੱਲ ਮਾਲਕ ਨੇ ਉਹਦੀ ਵਿਚਾਰੀ ਧੀ ਧਿਆਨ ਦੀ ਸੁਣ ਲਈ ਹੈ, ਬੜਾ ਹੀ ਵਧੀਆ ਹੋਇਆ ਵਾ।
ਆਹ ਤੇ ਤੂੰ ਮੈਨੂੰ ਬਹੁਤ ਵਧੀਆ ਖਬਰ ਸੁਣਾਈ ਆ।
ਆਹੋ ਕੇ।
ਹੈਂ, ਚੱਲ ਪਤਾ ਗੱਲ ਕੀ, ਜਦੋਂ ਉਹ ਲੜਾਈ ਦੀ ਗੱਲ ਸੁਣਦਾ ਸੀ ਨਾ ਉਹਨਾਂ ਘਰ ਮੈਂ, ਤੇ ਮੈਨੂੰ ਬੜੀ ਚਿੰਤਾ ਹੁੰਦੀ ਸੀ।
ਹੂੰ। ਇਹ ਚਿੰਤਾ ਤੇ ਹੈ ਹੀਗੇ।
ਅੱਜ ਕੱਲ੍ਹ ਨਿਆਣੇ ਦੇ ਗੁੱਸੇ ਬੜੇ ਆ, ਹਨਾ, ਕੁਝ ਉਲਟਾ ਸਿੱਧਾ ਕੰਮ ਕਰ ਲੈਣ ਤੇ ਫੇਰ ਕਿੱਥੇ ਜਾਣਾ ਵਾ।
ਆਹੋ। ਹਾਂ, ਨਾਲੇ ਨਾ ਉਹਨਾਂ ਘਰ ਕਲਾ ਰਹਿੰਦੀ ਬੜੀ ਹੁਣ।
ਤੇ ਇਹ ਸਾਰਾ ਦਿਮਾਗ ਜੀਵਨ ਦਾ ਖਰਾਬ ਸੀ।
ਆਹੋ।
ਚੱਲ ਆਹ ਤੇ ਬਹੁਤ ਵਧੀਆ ਗੱਲ ਦੱਸੀ ਮੈਨੂੰ।
ਹਾਂ, ਪਤਾ ਜੀਵਨ ਨੇ ਜੋ ਨਹੀਂ ਸੋਚਿਆ ਉਹ ਹੋ ਗਿਆ ਹੈ। ਤੇ ਚੱਲ ਹੁਣ ਆ ਮਾਲਕ ਨੇ ਸੁਣ ਲਈ। ਹੁਣ ਤੇ ਜੀਵਨ ਦੇ ਕਿਤੇ ਪੱਬ ਪਾਉਣਾ ਨਹੀਂ ਲੱਗਣ ਡੇ, ਕਿਤੇ ਉੱਡੀ ਫਿਰਨ ਡਈ ਕਿਤੇ। ਮੈਂ ਤਾਂ ਹੁਣ ਆਪਣੇ ਨਹੁੰ ਨੂੰ ਕੁਛ ਕਰ ਨਹੀਂ ਦੇਣਾ। ਮੈਂ ਜਾਵਾਂ, ਮੈਂ ਤਾਂ ਕਿਹਾ, ਮੈਂ ਕਿਹਾ ਘੁੱਟ ਚਾਹ ਪੀ ਲੈ, ਤੇਰਾ ਮੂੰਹ ਮਿੱਠਾ ਕਰਾਉਣੀ ਆ। ਨਾ ਨਾ ਆਂਦੀ, ਮੈਂ ਤਾਂ ਹੁਣ ਜਾ ਕੇ ਤੇ ਵੇਖਾਂ ਉਹ ਕੀ ਕਰਦੀ, ਕਿਤੇ ਕੋਈ ਕੰਮ ਨਾ ਕਰਦੀ ਹੋਵੇ। ਮੈਂ ਉਹਨੂੰ ਕੰਮ ਨਹੀਂ ਕਰਨ ਦੇਣਾ ਕੋਈ ਵੀ, ਸਾਰੇ ਕੰਮ ਮੈਂ ਆਪੇ ਕਰ ਲੈਣੇ ਆ। ਬੜੀ ਖੁਸ਼ ਸੀ ਕਿਤੇ ਉਹ ਤੇ।
ਆਹ ਤੇ ਬਹੁਤ ਵਧੀਆ ਹੋਇਆ ਈ ਹੈਂ।
ਆਹੋ।
ਅੱਗੇ ਮੈਂ ਉਹਦੇ ਘਰ ਜਾਂਦਾ ਸੀ ਨਾ, ਡਰ ਡਰ ਕੇ ਜਾਂਦਾ ਹੁੰਦਾ ਸੀ, ਸਿੱਧੇ ਮੂੰਹ ਬੋਲਦੀ ਨਹੀਂ ਹੁੰਦੀ ਮੇਰੇ ਨਾਲ।
ਹਾਂ। ਹਾਂ। ਨਹੀਂ, ਤੁਹਾਨੂੰ ਉਹਨੇ ਕਿਉਂ ਨਹੀਂ ਬੋਲਣਾ ਸਿੱਧੇ ਮੂੰਹ? ਉਹਦਾ ਘਰ ਦਾ ਮਾਹੌਲ ਹੀ ਇਹੋ ਜਿਹਾ ਸੀਗਾ, ਤਾਂ ਕਰਕੇ ਇਦਾਂ ਰਹਿੰਦੀ ਹੁੰਦੀ ਸੀਗੀ ਉਹ।
ਮਾਹੌਲ ਉਹਨੇ ਆਪ ਹੀ ਕੀਤਾ ਸੀ, ਮਾਹੌਲ ਕਿੱਥੋਂ ਆਇਆ ਸੀ ਹੋਰ?
ਆਹ ਚਲੋ, ਨਾਲੇ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਆ।
ਹਾਂ।
ਮੈਂ ਆਖਿਆ ਵੀ ਮੈਂ ਨਾ ਉਦਣ ਗਈ ਸੀ ਕੱਪੜੇ ਲੈਣ, ਤੁਹਾਨੂੰ ਦੱਸਿਆ ਹਨਾ, ਤੇ ਉਹ ਮੈਂ ਹੁਣ ਫੇਰ ਮੈਂ ਉਹਨੂੰ ਟੇਲਰ ਨੂੰ ਫੋਨ ਕਰਕੇ ਪੁੱਛ ਲਾਂ ਵੀ ਜੇ ਦੋ ਚਾਰ ਸੂਟ ਤਿਆਰ ਹੋਏ ਹੋਣਗੇ ਤੇ ਮੈਂ ਲੈ ਆਵਾਂ ਫੜ ਕੇ।
ਆਹੋ। ਮੇਰੀ ਗੱਲ ਸੁਣ ਲਾ, ਫੋਨ ਕਰਕੇ ਜਾਈ, ਇੱਥੋਂ ਪੱਕਾ ਕਰਕੇ ਜਾਈ।
ਹਾਂਜੀ।
ਇਹ ਨਹੀਂ ਵੀ ਇੱਕ ਅੱਜ ਲਿਆਂਦਾ, ਇੱਕ ਕੱਲ੍ਹ ਲਿਆਂਦਾ, ਸਾਰੇ ਸੂਟ ਬਣ ਕੇ ਤੇ ਫੇਰ ਲਿਆਈ ਇਹਨੂੰ।
ਉਹ ਨਹੀਂ, ਚੱਲ ਜੇ ਚਾਰ ਪੰਜ ਵੀ ਬਣੇ ਹੋਣਗੇ ਤੇ ਉਹ ਲੈ ਆਉਂਗੀ। ਤੇ ਪਤਾ ਕੀ, ਅਗਲੇ ਢਿੱਲੀਆਂ ਰਹਿੰਦੀਆਂ ਵਾਂ ਵੀ ਚੱਲ ਇੰਨੇ ਕੁ ਬਣੇ, ਜੇ ਕੋਈ ਆਊਗਾ ਤੇ ਇੰਨੇ ਕੁ ਫੜਾ ਦਾਂਗੇ, ਮੁੜ ਕੇ ਫੇਰ ਸਹੀ। ਉਹ ਜਿਹੜੇ ਬਣੇ ਉਹ ਮੈਂ ਲੈ ਆਉਣੀ ਆ, ਜਿਹੜੇ ਬਾਕੀ ਉਹਨੂੰ ਕਹੂੰਗੀ ਵੀ ਹੋਰ 2-3 ਦਿਨ ਲੈ ਲਾ ਤੇ ਸਵਾਦ ਦੇ ਸੀਵੀਂ, ਤੇ ਇਹ ਫੇਰ ਮੈਂ ਤੇਰੇ ਕੋਲ ਆ ਕੇ ਲੈ ਜਾਊਗੀ।
ਕਿਉਂ ਇਕੱਠੇ ਨਹੀਂ ਮਿਲਦੇ? ਤੈਨੂੰ ਵੀ ਚਾਅ ਚੜਿਆ ਰਹਿੰਦਾ ਤੁਰਨ ਫਿਰਨ ਦਾ।
ਹਾਏ ਹਾਏ, ਸੂਟ ਜ਼ਿਆਦਾ ਵਾ ਨਾ ਤੇ ਕੱਲੇ ਮੇਰੇ ਉੱਥੇ ਆ, ਕਿੰਨੀ ਦੁਨੀਆ ਆਉਂਦੀ ਉਹਦੇ ਕੋਲ।
ਉਹ ਕੱਲੀ ਤੇ ਨਹੀਂ ਸੀਂਦੀ, ਬੁਟੀਕ ਦਾ ਕੰਮ ਕਰਦੀ, 10-12 ਨੌਕਰ ਰੱਖੇ ਹੁੰਦੇ ਅਗਲਿਆਂ ਨੇ।
ਰੱਖਿਆ, ਪਰ ਅਗਲੇ ਨੂੰ ਹੋ ਜਾਂਦਾ ਨਾ ਵੀ ਸਾਰੇ ਇਹਦੇ ਨਹੀਂ ਸੀਣੇ ਮੈਂ, ਤੇ ਥੋੜੇ ਥੋੜੇ ਕਰਕੇ ਸਾਰਿਆਂ ਦੇ ਕੱਢਦੀਆਂ ਵਾਂ। ਤੁਸੀਂ ਮੇਰੀ ਗੱਲ ਧਿਆਨ ਨਾਲ ਸੁਣਦੇ ਨਹੀਂ ਨਾ ਸਮਝਦੇ, ਤੁਸੀਂ ਬਸ ਆਪਣਾ ਹੀ ਬਸ ਰੱਟੀ ਰੋਲਾ ਰੱਖਦੇ, ਹਾਂ ਹਾਂ ਨਹੀਂ ਆਹ ਕੰਮ ਜੇ ਮੈਂ ਕਹਿ ਤਾ ਜ਼ਬਾਨ ਚੋਂ ਕੱਢਤਾ ਠੀਕ ਆ। ਜਿੱਦਣ ਮੁੰਡੇ ਨੂੰ ਛੁੱਟੀ ਹੋਊਗੀ ਨਾ ਤੇ ਤੁਸੀਂ ਉਹਦੇ ਕੋਲ ਰਿਹੋ, ਆਪਣਾ ਕੰਮ ਕੁਮ ਪਹਿਲਾਂ ਕਰ ਲਓ ਤੇ ਮੈਂ ਜਾ ਕੇ ਲਿਆਉਂਗੀ ਜਿਹੜੇ ਬਣੇ ਹੋਣ। ਫੋਨ ਮੈਂ ਪਹਿਲਾਂ ਕਰ ਲੂੰਗੀ ਉਹਨੂੰ, ਜਿੰਨੇ ਬਣੇ ਹੋਣਗੇ ਮੈਂ ਲਿਆਉਂਗੀ, ਮੁੜ ਕੇ ਫੇਰ ਇੱਕ ਚੱਕਰ ਵਾਜੂ, ਫਿਰ ਕੀ ਆ।
ਮੈਂ ਤੈਨੂੰ ਤਾਂ ਕਹਿਣ ਡਿਆ ਵਾਂ, ਉਦਣ ਗਈ ਤੇ ਖਾਲੀ ਹੱਥ ਲਮਕਾਉਂਦੀ ਆ ਗਈ ਇੱਥੋਂ ਤੂੰ।
ਤੁਹਾਨੂੰ ਦੱਸਿਆ ਤਾਂ ਹੈਗਾ ਸੀਗਾ ਵੀ ਕੁਝ ਬਣੇ ਸੀ ਤੇ ਕੁਝ ਨਹੀਂ ਬਣੇ ਸੀ, ਕੁਝ ਛੋਟਾ ਮੋਟਾ ਕੰਮ ਹੋਣ ਵਾਲਾ ਸੀ ਉਹਨਾਂ ਦਾ, ਤਾਂ ਕਰਕੇ ਫਿਰ ਮੈਂ ਨਹੀਂ ਲਿਆਂਦੇ ਵੀ ਐਵੇਂ ਏਦਾਂ ਥੋੜੀ ਕੱਪੜੇ ਘੱਲਣੇ ਸੀ ਉਹਨੂੰ ਮੈਂ ਅੱਧ ਪਚੱਦੇ ਜੇ। ਕੋਈ ਗੱਲ ਨਹੀਂ ਆ, ਹੁਣ ਮੈਂ ਜਿੱਦਣ ਜਾਊਂਗੀ ਮੈਂ ਵੇਖ ਕੇ ਲਿਆਉਂਗੀ ਸਾਰੇ।
ਤੂੰ ਇਦਾਂ ਕਰ ਹਾਂ, ਉਹਦਾ ਐਡਰੈਸ ਦੇ ਦੇ ਮੈਨੂੰ, ਆਉਂਦਾ ਜਾਂਦਾ ਮੈਂ ਫੜ ਲਿਆਉਂਗਾ।
ਹਾਂ। ਹੂੰ।
ਨਹੀਂ
ਲੈ ਦੱਸ, ਆ ਬੁੱਢੀਆਂ ਦੇ ਕੰਮਾਂ 'ਚ ਬੰਦਿਆਂ ਦਾ ਕੀ ਕੰਮ ਹੋਇਆ ਭਲਾ? ਐਵੇਂ ਹੀ ਬਸ ਮੈਂ ਫੜ ਲਿਆਉਂਗਾ, ਤੇ ਮੈਨੂੰ ਕੀ ਗੱਲ, ਮੈਂ ਨਹੀਂ ਜਾ ਸਕਦੀ?
ਉਹ ਮੈਂ ਕਿਹਾ ਕਿੱਥੇ ਇਕੱਲੀ ਤੁਰੀ ਫਿਰੇਂਗੀ ਤੂੰ?
ਆ ਕੋਈ ਗੱਲ ਨਹੀਂ, ਮੈਂ ਚੱਲ ਜੂੰਗੀ। ਆਹ ਨਾਲ ਮੈਂ ਵੇਖ ਵਾਖ ਕੇ ਲਿਆਉਣਾ ਸਭ ਕੁਛ, ਕਿ ਮੈਂ ਏਦਾਂ ਥੋੜੀ ਚੁੱਕ ਕੇ ਲਿਫਾਫੇ 'ਚ ਪਾ ਦੇ ਤੇ ਮੈਂ ਚੁੱਕ ਲਿਆਉਣੇ ਆ। ਤੇ ਮੈਂ ਹੋਵਾਂ ਕਿਸੇ ਦਿਨ ਫਿਰ।
ਜਾ ਪਹਿਲਾਂ ਫੋਨ ਕਰ ਦੇ ਇਹਨੂੰ।
ਤੇ ਪੈਸੇ ਹੈਗੇ ਘਰ?
ਪੈਸੇ ਹੈਗੇ, ਕੋਈ ਗੱਲ ਨਹੀਂ, ਪੈਸੇ ਲੈ ਜੀ ਤੂੰ।
ਚੱਲ ਚੱਲ ਠੀਕ ਵਾ। ਤੇ ਹੋਰ ਤੁਸੀਂ ਵੀ ਕਿਤੇ ਮਿਲ ਆਇਓ, ਦੇ ਆਇਓ ਮਨਜਿੰਦਰ ਭਾਈ ਨੂੰ ਵਧਾਈ।
ਆਹੋ। ਨਹੀਂ ਮੈਂ ਜਾਣਾ ਵਾ, ਗੱਲ ਬੜੀ ਵਧੀਆ ਦੱਸੀ ਤੂੰ।
ਆਹ ਮੂੰਹ ਮਾ ਮਿੱਠਾ ਕਰਾਇਓ ਤੁਸੀਂ ਵੀ।
ਆਹੋ, ਉਹਨੇ ਤੇ ਮੇਰੇ ਲਾਭ ਵੀ ਆ ਜਾਣਾ ਸੀ, ਆਇਆ ਨਹੀਂ ਅਜੇ ਤੱਕ।
ਆਹੋ ਜਿੱਦਾਂ ਆਹੋ ਕੇ ਉਹ ਕਰਦੇ ਹੋਣੇ ਕੱਖ, ਉਹ ਕਿਹੜੇ ਵਿਹਲੇ ਰਹਿੰਦੇ, ਹੁਣ ਕੰਮ ਦੇ ਦਿਨ ਵਾ।
ਆਹੋ। ਲੈ
ਚੱਲ ਮੈਂ ਵੀ ਵੇਖਾਂ ਆਪਣਾ ਕੰਮ ਧੰਦਾ।
ਚੰਗਾ। ਲੈ ਬਈ, ਆਹ ਤੇ ਬਹੁਤ ਵਧੀਆ ਗੱਲ ਸੁਣਾ ਕੇ ਗਈ ਭਰਾਵ। ਚਲੋ ਪਰਮਾਤਮਾ ਨਾ ਹਰ ਇੱਕ ਨੂੰ ਦੇਵੇ ਸੱਚੇ ਪਾਤਸ਼ਾਹ।
ਚੱਲ ਮਨਜਿੰਦਰ ਨੂੰ ਵੀ ਦੱਸਤੀ ਖੁਸ਼ਖਬਰੀ। ਸੱਚੀ ਗੱਲ ਆ, ਇਹ ਸਾਰੀ ਮਿਹਰਬਾਨੀ ਨਾ ਬਾਬੇ ਖੰਭਾਂ ਵਾਲੇ ਦੀ ਹੋਈ ਆ। ਮੈਂ ਤਾਂ ਕਹਿੰਨੀ ਆ ਜੈ ਬਾਬੇ ਖੰਭਾਂ ਵਾਲੇ ਦੀ, ਜੈ ਬਾਬੇ ਖੰਭਾਂ ਵਾਲੇ ਦੀ। ਬਾਬਾ ਖੰਭਾਂ ਵਾਲਿਆ, ਤੇਰਾ ਸ਼ੁਕਰ ਵਾ, ਤੂੰ ਮੇਰੀ ਸੁਣ ਲਈ ਆ। ਹੁਣ ਮੈਨੂੰ ਪੋਤਾ ਮਿਲ ਜਾਣਾ ਵਾ। ਚੱਲ ਸਾਡੇ ਘਰ ਵੀ ਰੌਣਕਾਂ ਲੱਗਣਗੀਆਂ ਹੁਣ। ਕੋਈ ਗੱਲ ਨਹੀਂ, ਹੁਣ ਮੈਂ ਆਪਣੀ ਨੂੰਹ ਦਾ ਪੂਰਾ ਖਿਆਲ ਰੱਖਿਆ ਕਰਨਾ ਵਾ। ਤੇ ਏਦਾਂ ਕਰਦੀ ਆ, ਲੱਗੇ ਹੱਥ ਜਾ ਕੇ ਨਾ ਤੇ ਬਾਬੇ ਖੰਭਾਂ ਵਾਲੇ ਦੀ ਨਾ ਦਰਸ਼ਨ ਕਰ ਹੀ ਆਉਣੀ ਆ। ਮਾਲਕ ਨੇ ਕਿਰਪਾ ਵੇਖ ਲੈ ਝੱਟ ਹੀ ਕਰਤੀ ਆ। ਹੁਣ ਨਾ ਪ੍ਰਭ ਨੂੰ ਫੋਨ ਕਰਾਂ ਵੀ ਪ੍ਰਭ, ਮੈਂ ਮਨਜਿੰਦਰ ਨਾਲ ਗੱਲ ਕਰ ਲਈ ਆ ਤੇ ਚੱਲ ਬਾਬੇ ਖੰਭਾਂ ਵਾਲੇ ਦੀ ਨਾ ਜਾ ਕੇ ਦਰਸ਼ਨ ਕਰ ਆਈਏ। ਹੈਲੋ, ਹਾਂ ਭੈਣ, ਕੀ ਕਰਨ ਡਈ ਆ? ਅੱਛਾ, ਮੇਰੀ ਗੱਲ ਸੁਣ, ਮੈਂ ਮਨਜਿੰਦਰ ਨੂੰ ਪੁੱਛ ਲਿਆ ਵਾ। ਆਹੋ, ਨਹੀਂ ਬਾਬੇ ਖੰਭਾਂ ਵਾਲੇ ਵੱਲੋਂ ਥੋੜੀ ਪੁੱਛਣਾ ਸੀਗਾ, ਉਹਨੇ ਜਾਣ ਦੇਣਾ ਮੈਨੂੰ? ਉਹ ਤੇ ਬਾਬਿਆਂ ਦਾ ਨਾਂ ਨਹੀਂ ਲੈਣ ਦਿੰਦਾ ਕਿਤੇ। ਆਹੋ, ਇਹ ਤੇ ਮੈਂ ਚੋਰੀ ਜਾਣਾ ਵਾ, ਪਰ ਮੈਂ ਪੰਜ ਮਾਰ ਲਿਆ। ਹਾਂ, ਮੈਂ ਕਿਹਾ ਨਹੁੰ ਦੇ ਸੂਟ ਲੈਣ ਜਾਣਾ ਵਾ ਤੇ ਪ੍ਰਭ ਨਾਲ ਚੱਲ ਜਾਂਦੀ ਆ। ਤੇ ਖੁਸ਼ ਹੀ ਇੰਨਾ ਕੁ ਜ਼ਿਆਦਾ ਵੀ ਝੱਟ ਹੀ ਮੰਨ ਗਿਆ, ਆਂਦਾ ਪੈਸੇ ਵੀ ਲੈ ਜੀ ਮੇਰੇ ਕੋਲ। ਆਹੋ, ਤੇ ਜੇ ਕਿਤੇ ਇਹਨੂੰ ਪਤਾ ਲੱਗ ਜੇ ਬਾਬੇ ਖੰਭਾਂ ਵਾਲੇ ਕੋ ਜਾਣਾ, ਇਹ ਤੇ ਮੈਨੂੰ ਜਿੰਦੀ ਨੂੰ ਮਾਰ ਦੂਗਾ। ਤੂੰ ਵੀ ਪੁੱਛ ਲੈ ਗੁਰਜਿੰਦਰ ਨੂੰ। ਪੁੱਛ ਲਿਆ ਵਾ? ਚੱਲ ਵਧੀਆ ਕੀਤਾ। ਮੇਰੀ ਗੱਲ ਸੁਣ, ਲੱਗੇ ਹੱਥ ਜਾ ਕੇ ਤੇ ਬਾਬੇ ਦੇ ਦਰਸ਼ਨ ਕਰ ਹੀ ਆਈਏ ਤੇ ਰਾਹ 'ਚ ਡੱਬਾ ਲੈ ਲਾਂਗੇ, ਠੀਕ ਵਾ ਨਾ? ਆਹੋ, ਚੱਲ ਮੈਂ 5000 ਲੈ ਲੈਣੀ ਆ। ਹਾਂ, ਆਹੋ, 5000 ਦੇਵਾਂਗੀ ਫਿਰ। ਚੱਲ ਠੀਕ ਵਾ, ਹੋ ਜਾ ਫਿਰ ਤਿਆਰ। ਆਹੋ, ਤੂੰ ਐ ਨੂੰ ਆ ਜਾ, ਸਾਡੇ ਘਰ ਵੱਲ ਨੂੰ ਆ ਜਾ। ਹਾਂ, ਨਹੀਂ ਮੈਂ ਤਿਆਰ ਹੀ ਆ।
ਆਹੋ, ਇਦਾਂ ਹੀ ਚੱਲ ਜਾਣਾ ਵਾ। ਨਾਲੇ ਆਉਂਦੀਆਂ ਆਉਂਦੀਆਂ ਸੂਟ ਲੈ ਆਵਾਂਗੇ ਦੋ, ਤੇ ਇਹਨਾਂ ਨੂੰ ਹੋ ਜਾਊਗਾ ਵੀ ਸੂਟ ਲੈਣ ਗਈ ਸੀ। ਠੀਕ ਆ ਨਾ? ਮੇਰਾ ਜਿਹੜਾ ਮੁੰਡਾ ਵਾ ਨਾ, ਉਹ ਵੀ ਬੜਾ ਵਾਦੀ ਓ ਬਾਬਿਆਂ ਬੂਬਿਆਂ ਦੇ ਚੱਕਰਾਂ 'ਚ, ਤੇ ਉਹ ਵੀ ਨਹੀਂ ਪੈਂਦਾ। ਪਰ ਇਹਨਾਂ ਨੂੰ ਇਹ ਥੋੜੀ ਪਤਾ ਖੋਤਿਆਂ ਨੂੰ ਵੀ ਬਾਬੇ ਅੰਬਾਂ ਵਾਲੇ ਨੇ ਤੇ ਬਾਬੇ ਖੰਭਾਂ ਵਾਲੇ ਨੇ ਸਾਰੇ ਕੰਮ ਕੀਤੇ ਆ। ਹੋਰ ਕੀ, ਉਹ ਪ੍ਰਸ਼ਾਦ ਖਾਦਾ ਨਾ ਮੇਰੀ ਨਹੁੰ ਨੇ ਅੰਬਾਂ ਵਾਲਾ, ਤੇ ਫੇਰ ਜਾ ਕੇ ਮਿਹਰ ਹੋਈ ਆ। ਤੇ ਵੇਖੀ ਹੁਣ ਇਦਾਂ ਹੀ ਬਾਬੇ ਨੇ ਮੈਨੂੰ ਪੋਤਾ ਦੇ ਦੇਣਾ ਵਾ। ਹਾਂ, ਚੱਲ ਚੱਲ ਚੱਲੀਏ, ਸ਼ੁਕਰਾਨਾ ਕਰਕੇ ਆਈਏ। ਆਹੋ, ਚੱਲ ਹੋ ਜਾ ਤਿਆਰ ਮੇਰੀ ਭੈਣ ਫਿਰ। ਹਾਂ, ਚੱਲ ਚੰਗਾ। ਚੱਲ ਸ਼ੁਕਰ ਆ, ਜੈ ਬਾਬੇ ਖੰਭਾਂ ਵਾਲੇ ਦੀ। ਏਦਾਂ ਕਰਦੀ ਆ, 5000 ਰੁਪਈਆ ਉਹਲੇ ਰੱਖਿਆ ਵਾ, ਇਹਦਾ ਇਹਨਾਂ ਦੇ ਪਿਓ ਨੂੰ ਨਹੀਂ ਪਤਾ। ਲੈ ਜਾਨੀ ਆ, ਬਾਬੇ ਨੂੰ ਦੇ ਆਉਣੀ ਜਾ ਕੇ। ਪੋਤਾ ਵੀ ਤੇ ਸਾਡੇ ਘਰ ਹੀ ਹੋਣਾ ਵਾ, ਫਿਰ ਕੀ ਆ? ਉਹਨਾਂ ਦੇ ਵਿਚਾਰਿਆਂ ਹਵਨ ਹੁਵਨ ਕਰਨਾ ਹੁੰਦਾ ਵਾ, ਉਹਨਾਂ ਸਾਡੇ ਪੈਸਿਆਂ ਨੂੰ ਕੀ ਕਰਨਾ, ਸਾਡੇ ਵਾਸਤੇ ਕਰਦੇ ਆ।